ਪਹਿਲਾਂ ਵੀ ਗੱਲ ਕਰੀਏ ਕਿ ਨਵੇਂ ਜਿਹੜੇ ਪੰਜਾਬੀ ਸਿੰਗਰ ਨੇ ਜਾਂ ਨਵੇਂ ਮੁੰਡੇ ਜਿਹੜੇ ਗਾਣੇ ਰਿਕਾਰਡ ਕਰਾਉਂਦੇ ਨੇ ਆਪਦੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੁਆਲਿਟੀ ਹੁੰਦੀ ਹੈ, ਟੈਲੈਂਟ ਵਾਈਜ਼ ਵੀ ਉਹ ਬਹੁਤ ਵਧੀਆ ਹੁੰਦੇ ਨੇ। ਇਹ ਮੈਟਰ ਨਹੀਂ ਕਰਦਾ ਕਿ ਕਿਸੇ ਵੀ ਗਾਣੇ ਦੀ ਵੀਡੀਓ ਬਹੁਤ ਹਾਈ ਲੈਵਲ ਦੀ ਬਣੀ ਹੋਣੀ ਚਾਹੀਦੀ ਹੈ। ਜੇਕਰ ਉਸ ਗਾਣੇ ਦੇ ਲਿਰਿਕਸ ਦੇ ਵਿੱਚ ਦਮ ਹੈ ਤੇ ਗਾਣੇ ਦਾ ਮਿਊਜ਼ਿਕ ਤੇ ਸਿੰਗਰ ਦੀ ਵੋਕਲ ਜੇਕਰ ਵਾਈਬ ਦੇ ਰਹੀ ਹੈ ਤਾਂ ਉਹ ਗਾਣਾ ਹਿੱਟ ਹੋਊਗਾ ਹੀ। ਤੇ ਇਹ ਜਿਹੜਾ ਬਾਈ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਬਾਈ ਦਾ ਇੱਕ ਨਵਾਂ ਗਾਣਾ ਆਇਆ ਜਿਹਦਾ ਨਾਮ ਹੈ BLUNT THOUGHTS.
ਕੋਰੇ ਕਾਗਜ਼ ਵਰਗੇ ਆਂ।
ਤੇ ਜਿਵੇਂ ਕਿ ਇਸ ਗਾਣੇ ਦਾ ਨਾਮ ਹੈ, ਉਦਾਂ ਦੇ ਹੀ ਲਿਰਿਕਸ ਬਾਈ ਨੇ ਇਸ ਗਾਣੇ ਦੇ ਵਿੱਚ ਲਿਖੇ ਨੇ। ਬਾਈ ਨੇ ਲਿਖਿਆ ਕਿ ਸਾਡਾ ਜਿੱਦਾਂ ਦਾ ਸੁਭਾਅ ਹੈ ਜਾਂ ਜਿੱਦਾਂ ਦਾ ਨੇਚਰ ਹੈ, ਉਹ ਕਈ ਲੋਕਾਂ ਨੂੰ ਰਾਸ ਨਹੀਂ ਆਉਂਦਾ, ਕਈ ਲੋਕਾਂ ਨੂੰ ਵਧੀਆ ਨਹੀਂ ਲੱਗਦਾ।
ਹੋ ਪੁੱਛਣਾ ਨਹੀਂ ਉਹ ਝੂਠਿਆਂ ਨੂੰ ਜੋ ਬੀਜਿਆ ਸਾਡੀ ਰੂਹ ਤੇ।
ਕਿਉਂਕਿ ਇਹਦੇ ਵਿੱਚ ਬਾਈ ਨੇ ਆਪਣੇ ਨੇਚਰ ਦੇ ਬਾਰੇ ਇਹ ਦੱਸਿਆ ਕਿ ਸਾਡੇ ਜਿਹੜਾ ਦਿਲ ਦੇ ਵਿੱਚ ਹੁੰਦਾ ਉਹੀ ਸਾਡੀ ਜ਼ੁਬਾਨ ਤੇ ਹੁੰਦਾ ਤੇ ਅਸੀਂ ਉਹੀ ਬੋਲ ਦਿੰਨੇ ਹਾਂ।
ਹਾਏ ਕੋਰੇ ਕਾਗਜ਼ ਵਰਗੇ ਆਂ, ਜੋ ਦਿਲ ਵਿੱਚ ਉਹੀ ਮੂੰਹ ਤੇ ਐ।
ਤੇ ਬਾਈ ਨੇ ਇਸ ਗਾਣੇ ਦੇ ਵਿੱਚ ਆਪਣੇ ਮਾੜੇ ਟਾਈਮ ਦੀ ਗੱਲ ਕੀਤੀ ਹੈ ਕਿ ਜਦੋਂ ਸਾਡੇ ਨਾਲ ਇਹ ਸਾਰਾ ਟਾਈਮ ਚੱਲ ਰਿਹਾ ਸੀ, ਉਦੋਂ ਕਿੱਦਾਂ ਮੈਂ ਕਲਮ ਚੱਕੀ ਤੇ ਮੇਰੇ ਜਿਹੜੇ ਅੱਖਰ ਸੀ ਉਹ ਮੇਰੇ ਨਾਲ ਖੜ ਗਏ ਸੀ, ਉਹੀ ਸਹਾਰਾ ਸੀ ਮੇਰਾ।
ਜਿੰਦਾ ਲਾਸ਼ੀ ਮੈਂ ਕੇ ਰਹਿ ਗਏ ਨੇ, ਜ਼ਮੀਰ ਉਹਨਾਂ ਦੇ ਮਰ ਗਏ ਸੀ। ਜਦ ਹੱਥ ਵਿੱਚ ਮੇਰੇ ਕਲਮ ਆਈ, ਫਿਰ ਕਲਮ ਮੇਰੀ ਨਾ ਖੜ ਗਏ ਸੀ।
ਤੇ ਕੋਈ ਵੀ ਬੰਦਾ ਆਪਣੀ ਲਾਈਫ ਨੂੰ ਜਾਂ ਆਪਣੇ ਥਾਟਸ ਨੂੰ ਕਿੰਨਾ ਕੁਝ ਲਿਖ ਸਕਦਾ ਗਾਣਿਆਂ ਦੇ ਵਿੱਚ, ਉਹ ਸਾਰਾ ਕੁਝ ਲਿਖਣ ਦੀ ਬਾਈ ਨੇ ਇਸ ਗਾਣੇ ਦੇ ਵਿੱਚ ਕੋਸ਼ਿਸ਼ ਕੀਤੀ ਹੈ। ਬਾਈ ਨੇ ਇਹਨੂੰ ਇੱਕ ਗਾਣੇ ਦੇ ਟਾਈਪ ਦਾ ਨਾਂ ਲਿਖ ਕੇ ਇਹਨੂੰ ਇੱਕ ਸਟੋਰੀ ਵਾਈਜ਼ ਲਿਖਿਆ ਤੇ ਇੱਕ ਸੀਕੁਐਂਸ ਵਾਈਜ਼ ਜਿੱਦਾਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਜਾਂ ਜਿੱਦਾਂ ਦੇ ਲਾਈਫ ਦੇ ਵਿੱਚ ਐਕਸਪੀਰੀਅੰਸ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਬਾਈ ਨੇ ਲਾਈਨ ਵਾਈਜ਼ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿੱਦਾਂ ਕਿ ਬਾਈ ਨੇ ਇਸ ਗਾਣੇ ਦੀ ਮੇਨ ਲਾਈਨ ਦੇ ਵਿੱਚ ਲਿਖਿਆ ਕਿ ਅਸੀਂ ਕੋਰੇ ਕਾਗਜ਼ ਵਰਗੇ ਹਾਂ, ਜਿਹੜਾ ਕੁਝ ਸਾਡੇ ਦਿਲ ਦੇ ਵਿੱਚ ਹੁੰਦਾ ਉਹੀ ਸਾਡੇ ਮੂੰਹ ਤੇ ਹੁੰਦਾ ਹੈ।
ਕੋਰੇ ਕਾਗਜ਼ ਵਰਗੇ ਆਂ।
ਤੇ ਉਦਾਂ ਦੀ ਹੀ ਵਾਈਬ ਤੁਹਾਨੂੰ ਇਸ ਪੂਰੇ ਗਾਣੇ ਨੂੰ ਸੁਣ ਕੇ ਵੀ ਆਊਗੀ। KOONER ਬਾਈ ਦਾ ਇਹ ਨਵਾਂ ਗਾਣਾ ਤੁਸੀਂ ਇੱਕ ਵਾਰੀ ਜਾ ਕੇ ਜ਼ਰੂਰ ਸੁਣਿਓ। ਗਾਣੇ ਦਾ ਨਾਮ ਹੈ BLUNT THOUGHT ਤੇ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜਾਊਗਾ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ।